ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਨਿਸ਼ਕਾਮ ਜਲ ਸੇਵਾ ਸੁਸਾਇਟੀ ਵੱਲੋਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਠੱਠਾ ਝਬਾਲ ਤਰਨ ਤਾਰਨ ਸਾਹਿਬ ਵਿਖੇ ਸਜਾਵਟ ਦੀ ਸੇਵਾ ਸਮੂਹ ਪ੍ਰੇਮੀਆਂ ਵੱਲੋਂ ਕੀਤੀ ਗਈ, ਜੋ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਹਰ ਸਾਲ ਸੇਵਾ ਗੁਰੂ ਮਹਾਰਾਜ ਆਪ ਜੀ ਲੈਂਦੇ ਨੇ ਤੇ ਅਸਰ ਸਾਡੇ ਕੋਲ ਇਹ ਕਿਰਪਾ ਕਰਦੇ ਰਹਿਣ, ਅਸੀਂ ਸੇਵਾ ਕਰਦੇ ਰਹੀਏ। ਗੁਰੂ ਮਹਾਰਾਜ ਜੀ ਇੱਦਾਂ ਹੀ ਸਾਡੇ ਕੋਲ ਸੇਵਾਵਾਂ ਲੈਂਦੇ ਰਹਿਣ ਪ੍ਰੇਮੀਆਂ ਕੋਲੋਂ। ਜੋ ਵੀ ਸੇਵਾ ਅਸੀਂ ਸਜਾਵਟ ਦੀ ਉੱਥੇ ਕਰਦੇ ਹਾਂ, ਆਪਣੇ ਸਮੂਹ ਪ੍ਰੇਮੀਆਂ ਦੇ ਵੱਲੋਂ ਅਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਕਰਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ ਇਹ ਮੇਲਾ ਜੋ ਕਿ ਸਾਲਾਨਾ ਮੇਲਾ ਬਾਬਾ ਬੁੱਢਾ ਸਾਹਿਬ ਜੀ ਦਾ ਆਉਂਦਾ ਹੈ, 5, 6, 7 ਤਰੀਕ ਦਾ ਹੈਗਾ ਇਹ ਮੇਲਾ। ਇਹ ਜਿਹੜੀ ਸਜਾਵਟ ਹੈ 3 ਤਰੀਕ ਨੂੰ ਅਸੀਂ ਕੀਤੀ ਗਈ ਹੈ, ਜੋ ਕਿ ਸਜਾਵਟ ਜੋ ਕਿ ਗੁਰੂ ਬਾਬਾ ਬੁੱਢਾ ਸਾਹਿਬ ਜੀ ਜੋ ਹਰ ਸਾਲ ਬਾਬਾ ਜੀ ਆਪ ਸਿਰ ਤੇ ਹੱਥ ਦੇ ਕੇ ਕਰਾਉਂਦੇ ਹਨ ਤੇ ਇਦਾਂ ਹੀ ਸੇਵਾਵਾਂ ਸਾਡੇ ਕੋਲ ਕਰਾਉਂਦੇ ਰਹਿਣ ਤੇ ਅਸੀਂ ਸੇਵਾ ਕਰਦੇ ਰਹੀਏ।
ਸੇਵਾ ਕਿਹੜੀ?
ਸਾਡੀਆਂ ਜਿਹੜੀਆਂ ਸੇਵਾਵਾਂ ਵਾ, ਬਾਬਾ ਜਵੰਤ ਸਿੰਘ ਜੀ ਏਅਰਪੋਰਟ ਮੇਲਾ, ਬਾਬਾ ਜੀ ਦਾ ਵਿਆਹ ਨਾਨਕ ਪਾਤਸ਼ਾਹ ਦਾ ਬਟਾਲਾ, ਉੱਧਰੋਂ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਚੌਥ ਲੱਗਦੀ ਆ, ਉੱਥੇ ਵੀ ਸੇਵਾ ਸਾਡੀਆਂ ਚੱਲਦੀਆਂ ਹਨ ਤੇ ਕੱਥੂ ਨੰਗਲ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਉੱਥੇ ਵੀ ਸੇਵਾਵਾਂ ਸਾਡੀਆਂ ਚੱਲਦੀਆਂ ਹਨ। ਆਮ ਸੰਬੰਧ ਵਿੱਚ ਅਸੀਂ ਉੱਥੇ ਵੀ ਜਲ ਦੀ ਸੇਵਾ ਅਤੇ ਵਾਂਸਾਂ ਦੀ ਸੇਵਾ ਲਗਾਉਂਦੇ ਹਾਂ। ਬਾਬਾ ਜੀ ਗੁਰੂ ਰਾਮਦਾਸ ਜੀ ਆਪ ਕਿਰਪਾ ਕਰਨ ਕਿ ਇੱਦਾਂ ਹੀ ਸੇਵਾਵਾਂ ਸਾਡੀਆਂ ਚੱਲਦੀਆਂ ਰਹਿਣ ਤੇ ਗੁਰੂ ਮਹਾਰਾਜ ਇੱਦਾਂ ਹੀ ਸੇਵਾਵਾਂ ਸਾਡੇ ਕੋਲ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।